jangesamachar ਲਾਈਵ ਚ ਦੋਸਤੋ ਸਵਾਗਤ ਹੈ ਤੁਹਾਡਾ।
ਪੁਲਿਸ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚੇ ਨਵੀਂ ਸੜਕ ਦੀ ਨੁੱਕਰ ਤੇ, ਇਹ ਨਾ ਹੋਏ ਕਿਤੇ ਲੋਕ ਚੋਰ ਨੂੰ
ਇੱਕ ਚੋਰ ਜਿਹੜਾ ਕਹਿੰਦੇ ਕਾਬੂ ਕੀਤਾ ਹੈ ਲੋਕਾਂ ਨੇ, ਮੋਬਾਈਲ ਚੋਰ।
ਪੁਲਿਸ ਆ ਗਈ।
ਇਹ ਬੱਸ ਅੱਡੇ ਦੇ ਨੇੜਿਓਂ ਕਹਿੰਦੇ ਮੋਬਾਈਲ ਖੋਹ ਕੇ ਭੱਜਿਆ ਸੀ।
ਉਹ ਫੜ ਕੇ ਰੱਖੋ ਯਾਰ, ਪੁਲਿਸ ਆ ਗਈ, ਆ ਗਈ, ਆ ਗਈ। ਵੇਖ ਲਓ।
ਹਾਂਜੀ ਸੁਖਜਿੰਦਰ ਜੀ, ਕੀ ਘਟਨਾ ਹੋਈ ਹੈ?
ਇਹ ਚੋਰ ਨੂੰ ਵੇਖੋ, ਰੋਹ ਵੇਖੋ ਲੋਕਾਂ ਦਾ ਵੀ ਆ ਪੁਲਿਸ ਲੇਟ ਹੋ ਗਈ ਥੋੜੀ, ਆ ਗਈ ਹੈ ਪੁਲਿਸ, ਪਰ ਮੈਂ ਪੁਲਿਸ ਨੂੰ ਕਹਾਂਗਾ ਇਹਨਾਂ ਨੂੰ ਛਡਾਵੇ ਲੋਕਾਂ ਤੋਂ। ਮੋਬਾਈਲ ਚੋਰ ਮੋਟਰਸਾਈਕਲ ਤੋਂ ਇੰਨੇ ਦੁਖੀ ਹੋ ਚੁੱਕੇ ਆ ਲੋਕ। ਆ ਵੇਖੋ ਕਿੰਨੇ ਪਰੇਸ਼ਾਨ ਹੈ, ਵੇਖੋ ਲੋਕ।
ਲੋਕਾਂ ਦਾ ਜਿਹੜਾ ਰੋਸ ਹੈ ਜਿਹੜਾ ਪੁਲਿਸ ਨੂੰ ਝੇਲਣਾ ਪੈ ਰਿਹਾ ਹੈ। ਤੁਸੀਂ ਵੇਖ ਰਹੇ ਹੋ ਕਿ ਪੁਲਿਸ ਟੀਮ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਦੋਸ਼ੀ ਨੂੰ ਜਿਹੜਾ ਦੋ ਦੋਸ਼ੀ ਜਿਹੜੇ ਆ। ਅੱਛਾ ਰਾਜਨ ਜੀ, ਘਟਨਾ ਕੀ ਹੋਈ ਹੈ? ਪੂਰੀ ਘਟਨਾ ਬਾਰੇ ਜਾਣਕਾਰੀ ਦਿਓ।
ਘਟਨਾ ਜੀ, ਮੈਂ ਤਾਂ ਖੜਾ ਸੀ ਦੁਕਾਨ ਤੇ, ਉੱਥੇ ਮੋਬਾਈਲ ਖੋ ਕੇ ਭੱਜਿਆ ਤੇ ਲੋਕ ਇਹਦੇ ਮਗਰ ਭੱਜੇ ਇਹਨੂੰ ਕੁੱਟਣ ਤੇ ਮੋਟਰਸਾਈਕਲ ਇਹਦਾ ਡਿੱਗ ਪਿਆ, ਵੀਡੀਓ ਹੈਗੀ ਹੈ ਮੇਰੇ ਕੋਲ। ਉਸ ਤੋਂ ਬਾਅਦ ਲੋਕਾਂ ਦਾ ਰੋਹ ਇੰਨਾ ਕੁ ਵੱਧ ਹੈ, ਇੱਥੇ ਫੜ ਲਿਆ ਇਹਨਾਂ ਨੂੰ ਪੁਲਿਸ ਨੇ, ਇਹਨਾਂ ਨੂੰ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦਾ ਰੋਹ ਇੰਨਾ ਕੁ ਸੀ, ਉਹ ਪਰੇਸ਼ਾਨ ਹੋਏ ਬੈਠੇ ਅਬੋਹਰ ਦੇ ਲੋਕ।